ਦਾ ਤਾਂ ਇੱਕ ਫੈਕਟਰੀ ਆ ਜਿਹਦੇ ਕੋਲ ਇਹਨਾਂ ਨੇ ਸਪਲਾਈ ਹਾਸਲ ਕੀਤੀ ਆ ਇਹ ਜਿਹੜੀ ਸਪੂਰੀਅਸ ਲਿਕਰ ਸੀ ਇਹਦੇ ਵਿੱਚ ਮੈਥਨੋਲ ਦਾ ਕੰਟੈਂਟ ਹੈ ਪੋਇਜ਼ਨਸ ਲਿਕਰ ਰਿਹਾ ਜੇ ਕਿਸੇ ਕੋਲ ਪਈ ਆ ਤੇ ਪੁਲਿਸ ਦੇ ਹਵਾਲੇ ਸੰਗਰੂਰ ਜ਼ਿਲ੍ਹੇ ਦੇ ਕਈ ਪਿੰਡਾਂ ਵਿੱਚ 20 ਲੋਕਾਂ ਦੀ ਜਾਨ ਲੈਣ ਵਾਲੀ ਨਕਲੀ ਸ਼ਰਾਬ ਦਾ ਅਸਲ ਮੈਥਨੋਲ ਸੀ ਜੋ ਉਦਯੋਗਿਕ ਉਤਪਾਦਾਂ ਵਿੱਚ ਵਰਤਿਆ ਜਾਣ ਵਾਲਾ ਇੱਕ ਘਾਤਕ ਰਸਾਇਣ ਹੈ ਦੋਸ਼ੀਆਂ ਨੇ ਇਹ ਰਸਾਇਣ ਨੋਇਡਾ ਦੀ ਇੱਕ ਫੈਕਟਰੀ ਤੋਂ ਉਦਯੋਗਿਕ ਕੰਮਾਂ ਦੇ ਲਈ ਵਰਤਨ ਦੇ ਬਹਾਨੇ ਖਰੀਦਿਆ ਸੀ ਪੁਲਿਸ ਨੇ 8 ਮੋਲਜਮਾ ਸਮੇਤ ਦੋ ਮਾਸਟਰਮਾਈਂਡਸ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਕੋਲੋਂ 200 ਲੀਟਰ ਮੀਥਨੋਲ ਕੈਮੀਕਲ ਸ਼ਰਾਬ ਦੀਆਂ ਖਾਲੀ ਬੋਤਲਾਂ ਤੇ ਢੱਕਣ ਅਤੇ ਨਕਲੀ ਸ਼ਰਾਬ ਬਣਾਉਣ ਤੇ ਲੇਬਲਿੰਗ ਕਰਨ ਦੇ ਲਈ ਵਰਤਿਆ ਜਾਣ ਵਾਲਾ ਹੋਰ ਸਮਾਨ ਵੀ ਬਰਾਮਦ ਹੋਇਆ ਮਾਸਟਰਮਾਈਂਡਸ ਦੀ ਪਛਾਣ ਗੁਰਲਾਲ ਸਿੰਘ ਵਾਸੀ ਪਿੰਡ ਉੱਬਾਵਾਲ ਸੰਗਰੂਰ ਤੇ ਹਰਮਨਪ੍ਰੀਤ ਸਿੰਘ ਵਾਸੀ ਪਿੰਡ ਤਾਈਪੁਰ ਵੱਜੋਂ ਹੋਈ ਹੈ ਦੋਵਾਂ ਮਾਸਟਰਮਾਈਂਡਸ ਦਾ ਅਪਰਾਧਿਕ ਪਿਛੋਕੜ ਤੇ ਉਹ ਸੰਗਰੂਰ ਜੇਲ੍ਹ ਦੇ ਵਿੱਚ ਇੱਕ ਦੂਜੇ ਦੇ ਸੰਪਰਕ ਵਿੱਚ ਆਏ ਸਨ ਏ ਡੀ ਜੀ ਪੀ ਗੁਰੇਂਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਮੁਲਜ਼ਮ ਹਰਮਨਪ੍ਰੀਤ ਆਪਣੇ ਸਾਥੀ ਗੁਰਲਾਲ ਦੇ ਨਾਲ ਮਿਲ ਕੇ ਨੋਇਡਾ ਸਥਿਤ ਫੈਕਟਰੀ ਤੋਂ ਮੀਥਨੋਲ ਕੈਮੀਕਲ ਮੰਗਵਾਉਂਦਾ ਸੀ ਤੇ ਆਪਣੇ ਘਰ ਦੇ ਵਿੱਚ ਨਕਲੀ ਸ਼ਰਾਬ ਤਿਆਰ ਕਰਕੇ ਸ਼ਾਹੀ ਮਾਰਕਾ ਲੇਬਲ ਵਾਲੀ ਸ਼ਰਾਬ ਦੀ ਬੋਤਲ ਦੇ ਵਿੱਚ ਪੈਕ ਕਰਕੇ ਵੇਚਦਾ ਸੀ

किस फैक्ट्री से उसने लिया आया वो फैक्ट्री वाले का क्या था ये जो कॉन्स्पिरसी एंगल होगा किसी में वो हम इसमें तफ्तीश में लाएंगे और साइंटिफिकली इन्वेस्टिगेशन करके जो अक्यूज हैं वो जो पकड़े गए हैं अगर कोई और नॉमिनेट होते हैं उनको भी पकड़ेंगे एंड लॉ विल टेक इट्स ओन कोर्स दो लीटर साढ़े को तो तो जड़ी रिकवरी अजे तक हुई है दैट इज मैटर ऑफ रिकॉर्ड वो असि रिपोर्ट ऑलरेडी भेज चुके हैं ਇਸ ਤੋਂ ਇਲਾਵਾ ਹੋਰ ਕੋਈ ਰਿਕਵਰ ਹੋਏਗੀ ਤੁਹਾਡੇ ਧਿਆਨ ਚ ਲਗਾਉਂਦੀ ਹੈ ਦੌਰਾਨੇ ਤਫਤੀਸ਼ ਫੋਰ ਦਾ ਟਾਈਮਿੰਗ ਇਹ ਕਲੀਅਰ ਗੱਲ ਹੈ ਕਿ ਇਹ ਜਿਹੜੀ ਸਪੂਰੀਅਸ ਲਿਕਰ ਸੀ ਇਹਦੇ ਵਿੱਚ ਮੈਥਨੋਲ ਦਾ ਕੰਟੈਂਟ ਹੈ ਜਿਹਨੂੰ ਫਾਈਨਲ ਕੰਟੈਂਟ ਦੀ ਕਿੰਨੀ ਹੈ ਉਹ ਜਿੰਨੀਦਰ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਨਹੀਂ ਆ ਜਾਂਦੀ ਔਰ ਨੂੰ ਤੁਹਾਡੇ ਤੱਕ ਦੱਸਣਾ ਵਾਜਬ ਨਹੀਂ ਹੋਏਗਾ ਮੇਰੇ ਵੱਲੋਂ ਬਟ ਇਹ ਪੋਇਜ਼ਨਸ ਲਿਕਰ ਹੈ ਜੇ ਕਿਸੇ ਕੋਲ ਪਈ ਹੈ ਤੇ ਪੁਲਿਸ ਦੇ ਹਵਾਲੇ ਕੀਤੀ ਜਾਵੇ from where they are getting the supply of this methanol ਸਾਡੇ ਕੋਲ ਅਜੇ ਤੱਕ ਰਿਕਾਰਡ ਦੇ ਮੁਤਾਬਕ ਜਿਹੜੀ ਅਜੇ ਤੱਕ ਦੀ ਤਫ਼ਤੀਸ਼ ਮੈਂ ਦੇਖੀ ਹੈ ਸਰੇਦਸਤ ਉਹਦੇ ਚੋਂ ਨੋਇਡਾ ਤੋਂ ਇੱਕ ਫੈਕਟਰੀ ਹੈ ਜਿਹਦੇ ਕੋਲ ਇਹਨਾਂ ਨੇ ਸਪਲਾਈ ਹਾਸਲ ਕੀਤੀ ਹੈ ਔਰ ਉਹਨਾਂ ਨੇ ਜੇ ਕਾਇਦੇ ਕਾਨੂੰਨ ਨੂੰ ਛਿਕੇ ਟੰਗ ਕੇ ਇਸकी ਸਪਲਾਈ ਕੀਤੀ ਇਹਦੀ ਸਪਲਾਈ ਕੀਤੀ ਹੋਏਗੀ ਤੇ ਵੀ ਵਿਲ ਟੇਕ ਕੇਅਰ ਥੈਟ ਆਫ ਸਰ ਅਕਸਰ ਦੇਖਾ ਜਾਂਦਾ ਹੈ ਕਿ ਇਲੈਕਸ਼ਨ ਦੇ ਦਿਨੋਂ ਵਿੱਚ ਸ਼ਰਾਬ ਦਾ ਵੰਡਨ ਕੀਤਾ ਜਾਂਦਾ ਹੈ ਕਿਾ ਉਸ ਸੇ ਇਸਕਾ ਇਲੈਕਸ਼ਨ ਸੇ ਕੋਈ ਰਿਲੇਟਡ ਤੋਂ ਨਹੀਂ ਹੈ ਕਿ ਇਲੈਕਸ਼ਨ ਕੋ ਲੇਕਿਨ ਉਹਨੇ ਸਟਾਕ ਮੈਨੇਜ ਕੀਤਾ ਪਹਿਲੀ ਦੇਖੋ ये क्योंकि अगर स्टॉक मैनेज किया होता तो वो लोगों के पास ना होता ठीक है सो so, इसके बारे में वेरीफाई करना कि इसका इलेक्शन के साथ कोई संबंध था या नहीं ये तफ्तीश का हिस्सा अगर आएगा तो आपके सामने रखा जाएगा आठ लोगों में से कितने लोग आउट ऑफ स्टेट हैं जो इसकी कंस्पिरेसी में इन्वॉल्व थे और उनका क्या रोल था ऐसा है फॉर द टाइमिंग जो इन्होंने गिरफ्तार उनमें दो मेन अक्यूज हैं ठीक है वो लोकल हैं और उनका मेन रोल है Delivery बाकी boy है। कोई डिलीवरी वो verification चल रही रही है है हमारी investigation टीम हमारी काम कर जो इधर था पात्रा, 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 वो, पात्रा, पात्रा, अपने वो अपने घर में पात्रा पटियाला में वो अपने घर में ही कर रहा था so, he directly, uh, वट वेर आर देर आर डिफरेंट काइंड ऑफ मटीरियल विच ही प्रोक्यू थ्री फैक्ट्रीज उसमें क्या क्या कंटेंट था अभी तक जो प्राइमा फैसला सामने आया एक मैथनॉल कंटेंट है जो पॉइजनस है ये एक ही फैक्ट्री की दारू है या अलग -अलग से जो मटीरियल अभी तक लिया है हमारे पास अभी तक एक फैक्ट्री आइडेंटिफाई हो